ਮੇਰਾ ਪਿੰਡ ਜੋ ਗੋਲ ਬੇਦੀਆਂ ਬੁਰਪਾਲ ਸਿੰਘ ਨਾਮ ਮੇਰਾ ਅਸੀਂ ਅੱਧਾ 버ਗਰ ਖਾਂਦੇ ਇੱਥੇ ਸ਼ਨੀਆ ਰੋਡ ਤੇ ਅਸੀਂ ਨਾ ਪਹਿਲਾਂ ਜਲਵੇ ਜਲਵਾ ਰੈਸਟੋਰੈਂਟ ਤੇ ਬਹਿਣ ਲੱਗੇ ਸੀ ਤੈਨੂੰ ਸੋਚਿਆ ਨਹੀਂ ਇੱਥੇ ਜਿਆਦਾ ਪੈਸੇ ਲੱਗਣੇ ਥੋੜਾ ਇੱਧਰ ਬਹਿ ਜੰਨੇ ਤੇ ਫਿਰ ਇੱਕ ਗੱਡੀ ਆਈ ਸਰ ਵਰਨਾ ਚਿੱਟੇ ਰੰਗ ਦੀ ਚਾਰ ਬੰਦੇ ਸੀ ਵਿੱਚ ਅਸੀਂ 버ਗਰ ਖਾਂਦੇ ਮੋਟਰਸਾਈਕਲ ਤੇ ਬਹਿ ਕੇ ਸਿੱਧੀਆਂ ਆ ਗਏ ਸਰ ਗੋਲੀਆਂ ਮੰਡਾ ਵੇ ਦੂਹਾਂ ਕੋ ਬਲੈਕ ਪਿਸਟਲ ਹੀ ਤੇ ਇੱਕ ਕੋ ਸਿਲਵਰ ਕਲਰ ਦਾ ਹੈ ਤੇ ਤਿੰਨਾ ਚਾਹਾਂ ਨੇ ਮੂੰਹ ਬੱਦੇ ਸਾਰਾ ਹੁੰਦੇ ਗੋੜੀਆਂ ਮਾਰਦੇ ਉਹ ਤੇ ਜਾਂ ਜਾਂਦੇ ਆ ਪਤਾ ਨਹੀਂ ਕੀ ਚੀਚੀ ਗੈਂਦੇ ਕਾਂ ਕੱਢ ਕੇ ਗੱਡੀ ਤੇ ਮੈਂ ਮੋਟਰਸਾਈਕਲ ਭਜਾਉਣ ਲੱਗਾ ਪਹਿਲਾਂ ਮੇਰੀ ਲਾਤੇ ਮਾਰੀ ਫੇਰ ਮੈਂ ਭਜਾਉਣ ਲੱਗਾ ਫੇਰ ਦਜੀ ਲਾਤੇ ਮਾਰੀ ਕਿ ਡਿੱਗ ਜੀ ਮੈਂ ਸਰਪਰ ਮੋਟਰਸਾਈਕਲ ਭਜਾ ਲਿਆ ਥੋਂ ਅੱਡੇ ਸਰ ਚਾਰ ਬੰਦੇ जख्मी ਹੋਏ ਜੀ ਦੋਨ ਸਾਡੇ ਹੁਣੇ ਰੈਫਰ ਕੀਤਾ ਅਮਨਦੀਪ ਹਸਪੀਟਲ ਤੇ ਸਾਡੀ ਫੈਮਿਲੀ ਆਉਂਦੀ ਹੈ ਜੇ ਸਸਾ ਨੂੰ ਕਹਿੰਦੇ ਰਹਾ ਪਰ ਗੋਲੀਆਂ ਹੱਥੋਂ ਨਿਕਲਣੀਆਂ ਜਾਂ ਮੈਨੂੰ ਤਾਂ ਪਤਾ ਨਹੀਂ ਮੈਂ ਤਾਂ ਇੱਥੇ ਜੁੜਿਆ ਆ ਹੀ ਤਾਂ ਗੋਆ ਮੁੰਡੇ ਮਿਲਦੇ ਵੀ ਆ ਜਾ ਕੋ ਖਾ ਪੀ ਕੇ ਹੁੰਦੇ ਆ ਲੱਗੇ ਵੇਹ ਕਲਾ ਨੌਰ ਦੇ ਮੈਂ ਸਾਰ ਨਾਲ ਇਹਨਾਂ ਦੇ ਆ ਗਿਆ ਮੈਨੂੰ ਨਹੀਂ ਵੀ ਪਤਾ ਤੇ ਸਾਰ ਮੈਨੂੰ ਇਹਨਾਂ ਨੂੰ ਨਹੀਂ ਪਤਾ ਕੌਣ ਇੱਕ ਆਦੀ ਲਗ ਡਟ ਜਾਂ ਕੀ ਗੱਲ ਸੀ ਤੇ ਸਾਰ ਸਿੱਧੀਆਂ ਆ ਕੇ ਗੋਲੀਆਂ ਚਲਾਉਂਦੇ ਇਹਨਾਂ ਦਾ ਪਤਾ ਨਹੀਂ ਮੂੰਹ ਬੰਦੀ ਸੀ ਸਾਰ ਵਰਨਾ ਗੱਡੀ ਚ ਟੇ ਰੰਗ ਨਹੀਂ ਨਹੀਂ ਸਾਰ ਇਹ ਤੇ 버ਗਰ ਖਾਣ ਦੇ ਪਹਿਲਾਂ ਤੇ ਜੋੜੇ ਉਹੜੈ ਨੂੰ ਚੱਲ ਕੇ ਸਾਰ ਮੈਂ ਸਿਲੰਡਰ ਦੇਣ ਆਇਆ ਕੀ ਤੇਕਰ ਕੋਲੇ ਸਰ ਮੈਂ ਸਿਲੰਡਰ ਦੇਣਾ ਹੈ ਤੇ ਉਥੋਂ ਅੱਗੋਂ ਮੁੰਡੇ ਮਿਲ ਪਏ ਕਹਿੰਦੇ ਅੱਜ ਨਹੀਂ ਗੁਰਦਾਪੁਰ ਕੋਹਂੜ ਕੇ ਹੱਲਾ ਨਹੀਂ ਛੜ ਗੁਰਦਾਪੁਰ ਕਾਨਪੀਨ ਆਏ ਤੇ ਆਈ ਹੱਲਾ ਬਾਤ ਨਹੀਂ ਕੱਪੜੇ ਲੈਣ ਆਏ ਤੇ ਰਾਤ ਨੂੰ ਜਾਣ ਦੇ ਚਦ ਤੇ ਸਾਨੂੰ ਮਿਲ ਗਏ ਤੇ ਉਥੇ ਬਰਗੇਖਾਂਡਾ ਵੇ ਆਪਾਂ ਸਾਰੇ ਜਾਣੇ ਤੇ ਜਦੋਂ ਬਰਗੇਖਾਂਡਾ ਵੇ ਤੇ ਪਤਾ ਨਹੀਂ ਉਥੇ ਸਰ ਬਰਨਾ ਗੱਡੀ ਜੋ ਪਤਾ ਨਹੀਂ ਗੱਡੀ ਵੜਨਾ ਹੈ ਕਿਹੜੀ ਉਹਨੇ ਪਿਸਟਲ ਕੱਢੇ ਤੇ ਉਹਦੇ ਗੋਲੀਆਂ ਮਾਰਦੇ ਸਾਰੇ ਸਾਡੀ ਵੀ ਹਾਰਾਂ ਗਈ ਕਿ ਵੀ ਸਾਰੇ ਹੋਏ ਨਹੀਂ ਪਹੁੰਚਾ ਤੇ ਆ ਨਹੀਂ ਸਰ ਮੈਂ ਲਾ ਤੇ ਚਲ ਗਏ ਨਾਨੀ ਸਰਪਦਾ ਵਾਵਾ ਕੀਤੇ ਨੰਤਾ ਇੱਥੇ ਹਰਦੁਸ਼ੰਨੀਆ ਰੋਡ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਲੜਕਿਆਂ ਦੀ ਕੋਈ ਲੜਾਈ ਝਗੜਾ ਹੋ ਗਿਆ ਤੇ ਜਦੋਂ ਅਸੀਂ ਮੁੱਖ ਤੇ ਆ ਕੇ ਦੇਖਿਆ ਤੇ ਪਤਾ ਲੱਗਾ ਕਿ ਚਾਰ ਲੜਕੇ ਨੂੰ ਦੋ ਪਾਰਟੀਆਂ ਦਾ ਆਪਸ ਵਿੱਚ ਕੋਈ ਝਗੜਾ ਹੋਇਆ ਚਾਹੇ ਵੀ ਕਿ ਵਿੱਚ ਚਾਰ ਲੜਕੇ ਇੰਜਰਡ ਹੋਏ ਆ ਤੇ ਇੱਕ ਵੀ ਇੱਥੇ ਡੈਥ ਹੋ ਗਈ ਹੈ ਇਹ ਗੁਰਜੀਤ ਸਿੰਘ ਹੈਗਾ ਬਾਕੀ ਸਾਰਾ ਅਸੀਂ ਵੈਰੀਫਾਈ ਕਰਾਧੋ ਪਏ। ਨਹੀਂ ਕੋਲੀ ਵੀ ਪਰਫੈਕਟਲੀ ਕੋਲੀ ਦੀ ਕਿਸੇ ਦੀ ਵੀ ਇਦਾਂ ਦੇ ਬੱਚੇ ਹੈਗੇ। ਅਲੱਗ-ਅਲੱਗ ਘਾਉਤਾਂ ਹੈਗੀਆਂ ਜੋ। ਨਹੀਂ ਉਹ ਨੂੰ ਸਾਡੇ ਕੋਲ ਕੋਈ ਪੁਲੀਸ ਸਾਡੇ ਲੋਨਚ ਕੋਈ ਨਹੀਂ ਰਹੀ। ਕਿ ਅੱਜ ਸਾਨੂੰ ਪਤਾ ਲੱਗਿਆ ਇੱਥੇ ਵੀ ਤੋੜੀ ਜਾਂਦੇ ਇਕੱਠੇ ਹੋਏ ਸੀਗੇ ਤੇ ਇਹਨਾਂ ਝਗੜਾ ਹੋਇਆ। ਜਦੋਂ ਤੇ ਅਸੀਂ ਇਮੀਡੀਏਟ ਇੱਥੇ ਪਹੁੰਚਿਆ ਤਾਂ ਪਹਿਲਾਂ ਸਭ ਕੁਝ ਹੋ ਚੁੱਕਾ ਹੈ। ਸੋ ਉਹ ਅੱਜ ਅਸੀਂ ਕਰ ਰਹੇ ਪਏ ਇਨਵੈਸਟੀਗੇਸ਼ਨ। ਉਹਨੂੰ ਜਲਦੀ ਰੈਸਟ ਕਰਨਾ। ਸੋ ਸਾਡੇ ਉਹਨੂੰ ਸਾਡੀ ਟੀਮ ਜਿਹੜੀ ਆ ਪ੍ਰਿੰਸੀਪਲੀ ਉਹ ਦੱਸੋ ਇਹ ਕਰਦੇ। ਇਹ ਜੇ ਚਾਰ ਬੰਦੇ ਇੰਜਰਡ ਆ ਫਿਰ ਉਹ ਹੋਈ ਹੋਣੀਆਂ ਬਿਨਾਂ ਕੋਲ ਵੀ ਇਹਨਾਂ ਦੇ ਇੱਕ ਅੱਧੇ ਮੋਟਰਸਾਈਕਲ ਵਿੱਚ ਅਸੀਂ ਦੇਖਿਆ ਦੱਤੂਤਰ ਪਿਆ ਹੋਆ ਤੇ ਬਾਕੀ ਜਿਹੜੇ ਇਨਵੈਸਟੀਗੇਟ ਕਰਦੇ ਹੋਰ ਇਹਨਾਂ ਨਾਲ ਵੀ ਕਿਹੜੇ-ਕਿਹੜੇ ਬੰਦੇ ਸੀਗੇ ਤੇ ਕੋਈ ਸਾਰੇ ਕਸ਼ਟ ਹੋ ਜਾਣਗੇ ਮੇਰਾ ਨਾਮ ਡਾਕਟਰ ਨਿੱਕੀਤਾ ਹੈ ਮੈਂ ਐਮਰਜੈਂਸੀ ਵਿਭਾਗ ਚ ਕੰਮ ਕਰਦੀ ਹਾਂ ਸਰਕਾਰੀ ਹਸਪਤਾਲ ਬਬਰੀ ਇੱਥੇ ਚਾਰ ਬੰਦੇ ਆਏ ਹੈ ਗਨ ਸ਼ਾਟ ਹੋਣ ਦੇ ਨਾਲ ਇੱਕ ਜਿਹ ਬੰਦੇ ਦੇ ਜਿਹੜੇ ਪੇਟ ਚ ਗੋਲੀ ਵੱਜੀ ਸੀਗੀ ਉਹਨੂੰ ਅਸੀਂ ਰੈਫਰ ਕਰ ਦਿੱਤਾ ਹੈ ਜਿਹੜੇ ਤਿੰਨ ਆ ਉਹਨਾਂ ਦਾ ਇਲਾਜ ਚੱਲਦਾ ਪਿਆ ਹੈ ਤੇ ਆਪਣੇ ਕੋਲ ਤਿੰਨ ਜਣੇ ਆ ਦੋ ਜਣੇ ਆ ਅੱਡੇ ਕੋਲ ਬੈੱਡ ਤੇ ਬੈਠੇ ਹੋਏ ਆ ਤੇ ਇੱਕ ਜਨੇ ਨੂੰ ਆਪਾਂ ਸੀਟੀ ਸਕੈਨ ਕਰਾਉਣ ਦੇ ਭੇਜੇ ਤੇ ਬਾਹਾਂ ਤੇ ਤੇ ਲੱਤਾਂ ਤੇ ਵਜੇ ਹੋਏ ਹੈ ਟਰੀਟਮੈਂਟ ਚੱਲਦਾ ਹਾਂਜੀ ਇੱਕ ਰੈਫਰ ਕਰ